ਦੂਰ ਆ।
ਹਾਂਜੀ ਸਰ, ਅੱਜ ਜਿਹੜਾ ਅਮਰ ਸ਼ਹੀਦ ਸੰਤ ਰਾਮਾਨੰਦ ਜੀ ਦਾ ਸ਼ਹੀਦੀ ਦਿਵਸ ਆ, ਅੱਜ ਦੇ ਇਸ ਦਿਨ ਤੇ ਤੁਸੀਂ ਸਮਾਜ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਜੈ ਭੀਮ, ਜੈ ਭਾਰਤ, ਨਮੋ ਬੁੱਧਾਏ, ਜੈ ਗੁਰਦੇਵ, ਧੰਨ ਗੁਰਦੇਵ। ਜੋ ਸੰਤ ਰਾਮਾਨੰਦ ਜੀ ਸ਼ਹੀਦ ਹੋਏ ਆ, ਉਹਨਾਂ ਨੇ ਜੋ ਬਾਬਾ ਸਾਹਿਬ ਅੰਬੇਡਕਰ ਦੇ ਸੋਚ ਨੂੰ, ਸਾਹਿਬ ਕਾਂਸ਼ੀ ਰਾਮ ਦੀ ਸੋਚ ਨੂੰ ਅੱਗੇ ਲਿਜਾਣ ਵਾਸਤੇ ਉਹਨੇ ਕੰਮ ਕੀਤਾ। ਔਰ ਮੈਂ ਇਹੀ ਸੰਦੇਸ਼ ਦੇਵਾਂਗਾ ਵੀ ਸੰਤ ਰਾਮਾਨੰਦ ਦੀ ਸੋਚ ਤੇ ਪਹਿਰਾ ਦਈਏ। ਜੋ ਸੰਤਾਂ ਨੇ ਇੱਕ ਸੁਪਨਾ ਲਿਆ ਸੀਗਾ, ਰਾਜ ਭਾਗ ਦੀ ਗੱਲ ਕੀਤੀ ਸੀ, ਜੋ ਬੇਗਮਪੁਰਾ ਵਸਾਉਣ ਦੀ ਗੱਲ ਕੀਤੀ ਸੀ, ਉੱਤੇ ਆਪਾਂ ਵਧੀਆ ਤਰੀਕੇ ਨਾਲ ਆਪਾਂ ਸਮਾਜ ਨੂੰ ਜੋੜ ਕੇ, ਉਸ ਸਮਾਜ ਦੀ ਜਿਹੜੀ ਵਿਗੜੀ ਉਹਨੂੰ ਬਣਾ ਕੇ ਔਰ ਆਪਾਂ ਕਿਹੜਾ ਸਮਾਜ ਨੂੰ ਤਰੱਕੀ ਦੇ ਲੀਹਾਂ ਲੈ ਕੇ ਜਾਈਏ।
ਤੋਂ ਪਹਿਲਾਂ ਪ੍ਰਧਾਨ ਜੀ, ਆਪ ਜੀ ਨੂੰ ਜੈ ਗੁਰਦੇਵ।
ਧੰਨ ਗੁਰਦੇਵ ਜੀ।
ਅੱਜ ਸੰਤ ਰਾਮਾਨੰਦ ਜੀ, ਜਿਨ੍ਹਾਂ ਦਾ ਅੱਜ ਸ਼ਹੀਦੀ ਦਿਵਸ ਹੈ ਜੀ, ਅੱਜ ਦੇ ਜਿਹੜੇ ਦਿਨ ਤੇ ਤੁਸੀਂ ਕੀ ਸਮਾਜ ਨੂੰ ਮੈਸੇਜ ਕੀ ਦੇਣਾ ਚਾਹੁੰਦੇ?
ਜੈ ਗੁਰਦੇਵ, ਧੰਨ ਗੁਰਦੇਵ। ਦਾ ਡਾਕਟਰ ਸਤੀਸ਼ ਸੁਮਨ। ਸੰਤ ਰਾਮਾਨੰਦ ਮਹਾਰਾਜ ਜੀ ਕੋਈ ਆਮ ਇਨਸਾਨ ਜਾਂ ਆਮ ਸੰਤ ਨਹੀਂ ਸਨ। ਉਹਨਾਂ ਨੇ ਪੂਰੇ ਦਾ ਪੂਰਾ ਜੀਵਨ, ਜੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਬਾਣੀ ਵਿੱਚ ਵਖਿਆਨ ਕੀਤਾ ਹੈ ਕਿ ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਇਸ ਸ਼ਬਦ ਨੂੰ ਉਹਨਾਂ ਨੇ ਆਪਣੇ ਜੀਵਨ ਦੇ ਅੰਦਰ ਢਾਲਿਆ ਔਰ ਇਸ ਤੇ ਅਮਲੀ ਜਾਮਾ ਪਹਿਨਾਉਣ ਦੇ ਲਈ ਪੂਰੇ ਦਾ ਪੂਰਾ ਜੀਵਨ ਸੰਘਰਸ਼ ਕੀਤਾ। ਸੰਤ ਰਾਮਾਨੰਦ ਮਹਾਰਾਜ ਜੀ ਨੇ ਜੀਵਨ ਦੇ ਪਹਿਲੇ ਸਵਾਸ ਤੋਂ ਲੈ ਕੇ ਸਰੀਰ ਦੇ ਆਖਰੀ ਸਵਾਸ ਤੱਕ ਪੂਰੇ ਦਾ ਪੂਰਾ ਸਮਾਂ ਜਿਹੜਾ ਸਮਾਜ ਦੇ ਲੇਖੇ ਲਗਾਇਆ। ਉਹਨਾਂ ਨੇ ਸਮਾਜ ਦੇ ਵਿੱਚ ਵਿਚਰਦਿਆਂ ਹੋਇਆਂ ਸਮਾਜ ਦੇ ਦੁੱਖ ਦਰਦ ਨੂੰ ਸਮਝਿਆ, ਸਮਾਜ ਦੀ ਗੁਲਾਮੀ ਨੂੰ ਸਮਝਿਆ ਔਰ ਇਸ ਚੀਜ਼ ਨੂੰ ਗੁਲਾਮੀ ਤੋਂ ਆਜ਼ਾਦ ਕਰਾਉਣ ਦੇ ਲਈ ਸਮਾਜ ਵਾਸਤੇ ਸਕੂਲ ਖੋਲ੍ਹੇ, ਜਿੱਥੇ ਸਾਡੇ ਬੱਚੇ ਉਚੇਰੀ ਸਿੱਖਿਆ ਪ੍ਰਾਪਤ ਕਰ ਸਕਣ, ਔਰ ਦੇਹ ਅਰੋਗਤਾ ਵਾਸਤੇ ਉਹਨਾਂ ਨੇ ਹਸਪੀਟਲ ਖੋਲ੍ਹੇ ਕਿ ਸਮਾਜ ਨੂੰ ਕਿਸੇ ਵੀ ਤਰੀਕੇ ਦੇ ਨਾਲ ਕੋਈ ਵੀ ਘਰ ਦੇ ਵਿੱਚ ਤੰਗੀ ਨਾ ਹੋਵੇ, ਹਸਪੀਟਲਾਂ ਵਾਲੇ ਜਿਵੇਂ ਲੁੱਟ ਖਸੁੱਟ ਕਰਦੇ ਉਸ ਤੋਂ ਬਚਾਇਆ। ਔਰ ਸੰਤ ਰਾਮਾਨੰਦ ਮਹਾਰਾਜ ਜੀ ਨੇ ਦੇਖਿਆ ਕਿ ਸਾਡੇ ਸਮਾਜ ਨੂੰ ਇਕੱਠੇ ਹੋਣ ਦੇ ਲਈ ਕੋਈ ਅਸਥਾਨ ਨਹੀਂ ਹੈ, ਤਾਂ ਉਹਨਾਂ ਨੇ ਦੁਨੀਆ ਦੇ ਕੋਨੇ-ਕੋਨੇ ਵਿੱਚ ਜਾ ਕੇ, ਪੰਜਾਬ, ਭਾਰਤ ਤੋਂ ਬਾਹਰ ਜਾ ਕੇ ਵੀ ਉਹਨਾਂ ਨੇ ਗੁਰਦੁਆਰੇ ਖੋਲ੍ਹੇ, ਗੁਰੂ ਰਵਿਦਾਸ ਮਹਾਰਾਜ ਦੇ ਗੁਰੂ ਘਰ ਬਣਾ ਕੇ, ਜਿੱਥੇ ਸਮਾਜ ਇਕੱਠੇ ਹੋ ਕੇ ਆਪਣਾ ਦੁੱਖ ਦਰਦ ਦੂਰ ਕਰ ਸਕੇ ਔਰ ਆਪਣੀ ਯੂਨਿਟੀ ਪੈਦਾ ਕਰ ਸਕੇ ਔਰ ਯੂਨਿਟੀ ਪੈਦਾ ਕਰਕੇ ਇਸ ਦੇਸ਼ ਦੇ ਉੱਤੇ ਰਾਜ ਭਾਗ ਦੇ ਲਈ ਸੰਘਰਸ਼ ਕਰ ਸਕੇ। ਸੋ ਇਸ ਕਰਕੇ ਮੈਂ ਅੱਜ ਦੇ ਇਸ ਸ਼ਹੀਦੀ ਸਮਾਗਮ ਦੇ ਉੱਤੇ ਇਹ ਗੱਲ ਕਹਿਣੀ ਚਾਹੁੰਦਾ ਕਿ ਜਿਸ ਗੁਰੂ ਗ੍ਰੰਥ ਸਾਹਿਬ ਦੀ ਬਦੌਲਤ ਸੰਤ ਰਾਮਾਨੰਦ ਮਹਾਰਾਜ ਜੀ ਨੇ ਪੂਰੇ ਦਾ ਪੂਰਾ ਜੀਵਨ ਨਿਛਾਵਰ ਕੀਤਾ, ਉਸ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਸੰਤ ਰਾਮਾਨੰਦ ਮਹਾਰਾਜ ਜੀ ਨੂੰ ਗੋਲੀਆਂ ਦਾ ਨਿਸ਼ਾਨਾ ਬਣਾ ਕੇ ਸ਼ਹੀਦ ਕੀਤਾ। ਸੋ ਆਓ ਅੱਜ ਆਪਾਂ ਜੇ ਸੰਤ ਰਾਮਾਨੰਦ ਮਹਾਰਾਜ ਜੀ ਪੂਰੀ ਦੁਨੀਆ ਦੇ ਵਿੱਚ ਭ੍ਰਮਣ ਕਰਦੇ ਅੱਜ ਰਵਿਦਾਸੀਆ ਕੌਮ ਦੇ ਲਈ ਸ਼ਹੀਦ ਹੋਏ ਆ, ਤਾਂ ਉਹਨਾਂ ਦੀ ਸ਼ਹਾਦਤ ਉਪਰੰਤ ਸਾਨੂੰ ਅੱਜ ਵੱਖਰਾ ਗ੍ਰੰਥ, ਸਾਨੂੰ ਵੱਖਰਾ ਧਰਮ ਔਰ ਸਾਨੂੰ ਵੱਖਰਾ ਨਿਸ਼ਾਨ ਅੱਜ ਪ੍ਰਾਪਤ ਹੋਇਆ। ਤਾਂ ਅਸੀਂ ਸੰਤ ਰਾਮਾਨੰਦ ਮਹਾਰਾਜ ਜੀ ਦੇ ਪਾਏ ਹੋਏ ਪੂਰਨਿਆਂ ਤੇ ਚੱਲਦੇ ਹੋਏ ਅਸੀਂ ਦੁਨੀਆ ਦੇ ਉੱਤੇ ਆਪਣਾ ਰਾਜ ਭਾਗ ਜੇਕਰ ਕਾਇਮ ਕਰਨਾ ਚਾਹੁੰਦੇ ਹਾਂ, ਤਾਂ ਸਾਨੂੰ ਧਾਰਮਿਕ ਤੌਰ ਤੇ ਇਕੱਤਰ ਹੋਣਾ ਪਵੇਗਾ। ਆਪਣੇ ਗੁਰੂ ਘਰਾਂ ਦੇ ਉੱਤੇ ਆਪਣੇ ਨਿਸ਼ਾਨ ਸਾਹਿਬ ਸ਼ੋਭਿਤ ਕਰਨੇ ਪੈਣਗੇ ਔਰ ਆਪਣੇ ਗੁਰੂ ਘਰਾਂ ਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੇ ਹੋਏ ਅੰਮ੍ਰਿਤ ਬਾਣੀ ਦੇ ਪ੍ਰਕਾਸ਼ ਕਰਨੇ ਹੋਣਗੇ। ਤਾਂਹੀਓ ਆਪਾਂ ਸੰਤ ਰਾਮਾਨੰਦ ਮਹਾਰਾਜ ਜੀ ਦੀ ਸੱਚੀ ਔਲਾਦ ਆਖ ਸਕਦੇ ਹਾਂ ਜਾਂ ਉਹਨਾਂ ਦੇ ਅਨੁਯਾਈ ਆਖ ਸਕਦੇ ਹਾਂ। ਸੋ ਅੱਜ ਦੇ ਸਮੇਂ ਤੇ ਮੈਂ ਸਮਾਜ ਨੂੰ ਇਹੀ ਬੇਨਤੀ ਕਰਾਂਗਾ ਕਿ ਆਓ ਆਪਾਂ ਸੰਤ ਰਾਮਾਨੰਦ ਮਹਾਰਾਜ ਜੀ ਦੇ ਪੂਰਨਿਆਂ ਤੇ ਚੱਲਦੇ ਹੋਏ ਬੱਚਿਆਂ ਨੂੰ ਵਧੀਆ ਪੜ੍ਹਾਈ ਦਈਏ ਔਰ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖੀਏ ਔਰ ਵਧੀਆ ਚੰਗੇ ਇਸ ਦੇਸ਼ ਦੇ ਸਮਾਜ ਦੇ ਨਾਗਰਿਕ ਬਣਾਈਏ, ਤਾਂ ਜੋ ਉਹ ਸੰਤ ਰਾਮਾਨੰਦ ਮਹਾਰਾਜ ਦੇ ਮਿਸ਼ਨ ਨੂੰ ਜਨ ਜਨ ਤੱਕ ਪਹੁੰਚਾ ਕੇ ਉਹਨਾਂ ਦੀ ਸ਼ਹਾਦਤ ਨੂੰ ਕੋਟ ਕੋਟ ਪ੍ਰਣਾਮ ਇਹੀ ਹੈ ਕਿ ਅਸੀਂ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲੀਏ।
ਧੰਨਵਾਦ ਜੀ।
ਜੈ ਗੁਰਦੇਵ, ਧੰਨ ਗੁਰਦੇਵ ਜੀ।